ਇਹਨਾਂ ਦੀ ਸਾਰੀ ਟੀਮ ਹੈ। ਇਹਨਾਂ ਨੇ ਇੱਕ ਕੰਪਨੀ ਗਾਰਡਨ ਦੇ ਵਿੱਚ ਸੰਗੀਤ ਦਾ ਪ੍ਰੋਗਰਾਮ ਸ਼ੁਰੂ ਕੀਤਾ ਸੀ, ਤਾਂ ਕਿ ਹੌਲੀ ਹੌਲੀ ਜਿਹੜੇ ਲੋਕ ਘਰਾਂ 'ਚ ਬੈਠੇ ਉਦਾਸ ਹੋ ਗਏ ਸੀਗੇ, ਉਹਨਾਂ ਨੂੰ ਵਧੀਆ ਦੁਰਦਸ਼ਾ, ਉਹਨਾਂ ਦੇ ਕੰਨਾਂ ਤੱਕ ਵਧੀਆ ਸੁਰੀਲੀਆਂ ਆਵਾਜ਼ਾਂ ਤੇ ਸੰਗੀਤ ਪਹੁੰਚਾਉਣ ਦਾ ਕੰਮ ਜਿਹੜਾ ਰਾਜੂ ਜੀ ਨੇ ਕੀਤਾ। ਹਾਂਜੀ।
ਰਾਜੂ ਭਈਆ ਮੈਨੂੰ ਘੱਟ ਤੋਂ ਘੱਟ 2-2.5 ਸਾਲ ਤੋਂ, 2 ਸਾਲ ਤੋਂ ਜਾਣ ਲੱਗੇ। ਮੈਨੂੰ ਇਸ ਤਰ੍ਹਾਂ ਉੱਥੇ ਜਾ ਕੇ ਮਹਿਸੂਸ ਹੁੰਦਾ ਹੈ ਜਿਸ ਤਰ੍ਹਾਂ ਮੇਰੀ ਆਪਣੀ ਫੈਮਿਲੀ। ਮੈਨੂੰ ਇੰਨੀ ਰਿਸਪੈਕਟ, ਇੰਨਾ ਪਿਆਰ ਸ਼ਾਇਦ ਹੀ ਕਿਤੇ ਮਿਲਿਆ ਹੋਊ। ਆਪਣੇ ਰਿਲੇਟਿਵ ਤੋਂ ਨਹੀਂ ਮਿਲਿਆ, ਹੋ ਸਕਦਾ ਆਪਣੇ ਭਰਾਵਾਂ ਤੋਂ ਨਹੀਂ ਮਿਲਿਆ, ਲੇਕਿਨ ਮੈਨੂੰ ਬਹੁਤ ਇੱਜ਼ਤ ਦਿੱਤੀ, ਬਹੁਤ ਪਿਆਰ ਦਿੱਤਾ। ਅੱਜ ਜਿਹੜੀ ਮੈਂ ਸਟੇਜ ਤੇ ਹਾਂ, ਸਾਰੀ ਟੀਮ, ਸਾਰੀ ਹੀ ਟੀਮ ਰਾਜੂ ਭਈਆ ਦੀ, ਫਰੈਂਡਲੀ ਮਿਊਜ਼ੀਕਲ ਗਰੁੱਪ, ਮੈਂ ਚਾਹੁੰਦੀ ਹਾਂ ਦਿਲੋਂ ਜਿਸ ਵੀ ਲੈਵਲ ਤੇ ਮੈਂ ਪਹੁੰਚਾਂਗੀ, ਮੈਂ ਦੱਸਾਂਗੀ ਕਿਸੇ ਟਾਈਮ ਤੇ ਕਿ ਇਸ ਟੀਮ ਨੇ ਮੇਰੇ ਲਈ ਕੀ ਕੀਤਾ ਸੀ।
Definitely, ma'am. Thank you.
ਬਹੁਤ ਰਿਸਪੈਕਟ ਦਿੱਤੀ ਔਰ thank you Raju ਭਈਆ, ਮੈਨੂੰ ਇਦਾਂ ਹੀ ਪਿਆਰ ਕਰਦੇ ਰਹੋ, ਹਮੇਸ਼ਾ ਇਦਾਂ ਮੇਰੇ ਸਿਰ ਤੇ ਹੱਥ ਰੱਖਿਓ। Thank you Raju ਭਈਆ, thank you.
Thank you, ma'am.
Actually, I'm this group.
बहुत welcome है।
So welcome to our show, Great Family Musical Event.
Hello sir, बहुत बहुत स्वागत है सर आपका हमारे आज के इस म्यूजिकल इवेंट में, म्यूजिकल शो में। इनके साथ हम आज
बढ़ता रहता है, आने वालों का भी है, बैठने वालों का, सुनने वालों का भी।
बहुत बहुत welcome है सर।
जोरदार तालियां बजाओ।
अभी खाना खिलाते हैं, अभी खिलाते हैं।
जोर से तालियां बजाओ, पहले आवाज। Very good, thank you.
Manjeet साथ साथ।
So warm welcome. जोरदार तालियां एक बार।
Just wait for 10 minutes, 10 minute के अंदर लंच लगने वाला है।
रिफ्रेशमेंट के लिए क्या वो रिफ्रेशमेंट, कुछ चाय कॉफी कुछ।
ਅੱਜ ਦੇ ਜਿਹੜੇ ਨਾਲ ਸਾਡੇ ਸਹਾਇਕ ਕੋਆਰਡੀਨੇਟਰ ਮੇਰੀ ਆਵਾਜ਼ ਹੀ ਪਹਿਚਾਨ ਹੈ। ਇੱਥੇ ਅਸੀਂ ਦੋ ਚਾਰ, ਜਦੋਂ ਤੱਕ ਇਹਨਾਂ ਦਾ ਗਾਣਾ ਲੱਗਦਾ, ਦੋ ਚਾਰ ਸਾਡੀਆਂ ਨਾ ਜ਼ਰੂਰੀ ਜਿਹੜੀਆਂ ਅਨਾਉਂਸਮੈਂਟ ਸੀ, ਉਹਦੇ ਵਿੱਚੋਂ ਇੱਕ ਅਨਾਉਂਸਮੈਂਟ, ਪਹਿਲੀ ਅਨਾਉਂਸਮੈਂਟ ਇਹ ਆ ਕਿ 27 ਜੁਲਾਈ, ਸਾਵਣ ਮਹੀਨੇ ਦੇ ਮੁੱਖ ਨੂੰ ਰੱਖਦੇ ਹੋਏ 27 ਜੁਲਾਈ ਨੂੰ ਇੱਕ ਇਵੈਂਟ ਹੋਣ ਜਾ ਰਿਹਾ ਵਾ, ਜਿਹੜਾ ਉੱਪਰ ਪਾਰਟੀ ਹਾਲ ਹੈ, ਪਾਰਟੀ ਹਾਲ ਦੇ ਵਿੱਚ ਹੋਏਗਾ। ਉਹਦੇ ਵਿੱਚ ਜਿਹੜਾ ਬੁਫੇ ਸਿਸਟਮ ਹੋਏਗਾ, ਅਨਲਿਮਟਿਡ ਜਿਹੜਾ ਖਾਣ ਪੀਣ ਦਾ ਜਿਹੜਾ ਲੰਚ ਦਾ ਸਿਸਟਮ ਹੋਏਗਾ ਔਰ ਸਨੈਕਸ ਵੀ ਹੋਣਗੇ, ਕੋਲਡ ਡਰਿੰਕ ਵੀ ਹੋਏਗੀ, ਕੌਫੀ ਵੀ ਹੋਏਗੀ, ਜੋ ਕਿ ਮੇਰੀ ਆਵਾਜ਼ ਹੀ ਪਹਿਚਾਨ ਦੇ ਜਿਹੜੇ ਸਾਡੇ ਰਕੇਸ਼ ਲਾਲ ਜੀ ਔਰ ਮਿਸਿਸ ਲਾਲ ਜੀ ਦੋਨੋਂ ਮਿਲ ਕੇ ਕਰਵਾ ਰਹੇ ਨੇ। ਔਰ ਮਨਜੀਤ ਜੀ ਨੂੰ ਬੇਨਤੀ ਹੈ ਕਿ ਇੱਕ ਮਿੰਟ ਸਟੇਜ ਤੇ ਆਇਓ ਜੀ। ਡ੍ਰੀਮ ਰਿਕਾਰਡਸ ਇਹਦੇ ਵਿੱਚ ਕੋਆਰਡੀਨੇਟਰ ਨੇ ਔਰ ਅਸੀਂ ਮਨਜੀਤ ਜੀ ਵੱਲੋਂ ਤੇ ਗੋਡ ਗਿਫਟ ਫਤਿਹ ਪ੍ਰੋਡਕਸ਼ਨ ਵੱਲੋਂ ਤੇ ਡ੍ਰੀਮ ਰਿਕਾਰਡਸ ਵੱਲੋਂ ਇੱਕ ਅਨਾਉਂਸਮੈਂਟ ਆ ਕਿ ਜੋ ਇਹਨਾਂ ਦੀ 27 ਜੁਲਾਈ ਦੀ ਫੀਸ ਰੱਖੀ ਆ, ਸਿਰਫ ਔਰ ਸਿਰਫ 500 ਰੁਪਏ ਹੈ ਔਰ 500 ਰੁਪਏ ਦੇ ਵਿੱਚ ਅਨਲਿਮਟਿਡ ਜੋ buffet system, snacks, cold drink, coffee, ਸਾਰਾ ਮਤਲਬ ਕਿ ਅਰੇਂਜਮੈਂਟ ਕੀਤਾ ਗਿਆ ਔਰ ਦੋ ਸੌਂਗ ਹੋਣਗੇ, ਉੱਪਰਲਾ ਹਾਲ ਹੋਏਗਾ। ਔਰ ਇੱਥੇ ਅਸੀਂ ਦੋਨੇ ਇੱਕ ਅਨਾਉਂਸਮੈਂਟ ਇਹਨਾਂ ਦੇ ਹੱਕ ਦੇ ਵਿੱਚ ਕਰ ਰਹੇ ਹਾਂ। ਜਿਹੜਾ ਵੀ ਇਹਨਾਂ ਦੇ ਵਿੱਚ ਜਿਹੜਾ 27 ਜੁਲਾਈ ਦਾ ਪ੍ਰੋਗਰਾਮ ਦੇ ਵਿੱਚ ਬੁਕਿੰਗ ਕਰਾਏਗਾ, ਅਗਲਾ ਇੱਕ ਪ੍ਰੋਗਰਾਮ ਅਸੀਂ ਉਹਨਾਂ ਲਈ 200 ਰੁਪਏ 'ਚ ਹੋਰ ਲੈ ਕੇ ਆਵਾਂਗੇ। ਇਹ ਸਾਡੀ ਜ਼ੁਬਾਨ ਰਹੀ ਆ। 200 ਰੁਪਏ 'ਚ ਇੱਕ ਪ੍ਰੋਗਰਾਮ ਅਸੀਂ ਕਿਸ ਤਰ੍ਹਾਂ ਵੀ ਕਰੀਏ, ਤੁਸੀਂ ਵੀ ਜਾਣਦੇ ਹੋ ਕਿ 200 ਰੁਪਏ 'ਚ ਪ੍ਰੋਗਰਾਮ ਕਰਨਾ ਪੋਸੀਬਲ ਨਹੀਂ ਆ, ਬਟ ਅਸੀਂ ਫਿਰ ਵੀ ਕਰਾਂਗੇ ਜੋ ਸਾਡੇ ਰਕੇਸ਼ ਬਾਜੀ ਦਾ ਸਾਥ ਦੇਗਾ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਰੇ ਹੀ ਜਿੰਨੇ ਮਹਿਨਾਜ਼ ਹਸਤੀਆਂ ਇੱਥੇ ਪਹੁੰਚੀਆਂ ਨੇ, ਸਾਰਿਆਂ ਦਾ ਜੀ ਆਇਆਂ, welcome. ਔਰ ਮੈਂ ਦੇਖ ਰਿਹਾ ਕਿ ਜਿੰਨੀਆਂ ਆਵਾਜ਼ਾਂ ਨੇ ਇੱਥੇ ਗਾਇਆ ਹੈ, ਬਿਲਕੁਲ ਕਾਬਲੇ ਤਾਰੀਫ ਹੈ। ਮੇਰੇ ਕੋਲ ਅਲਫਾਜ਼ ਨਹੀਂ ਹੈ। ਬਹੁਤ ਵਧੀਆ ਜਿੰਨੇ ਵੀ ਸਿੰਗਰ ਗਾ ਚੁੱਕੇ ਨੇ, ਸਾਰਿਆਂ ਦਾ thank you. ਔਰ ਸਾਡੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੋਂ ਸੈਂਟਰਲ ਹਲਕਾ ਇੰਚਾਰਜ ਨਰਿੰਦਰ ਬਹਿਲ ਜੀ ਸਾਡੇ ਕੋਲ ਪਹੁੰਚੇ ਨੇ। ਸਰ ਜੀ, ਬਹੁਤ ਬਹੁਤ ਤੁਹਾਡਾ ਜੀ ਆਇਆਂ ਜੀ। ਗੋਡ ਗਿਫਟ ਫਤਿਹ ਪ੍ਰੋਡਕਸ਼ਨ ਤੇ ਡ੍ਰੀਮ ਰਿਕਾਰਡਸ ਔਰ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਤੋਂ ਵੂਮਨ ਸੈੱਲ ਤੋਂ ਪਰਵਿੰਦਰ ਜੀ ਵੀ ਇੱਥੇ ਪਹੁੰਚੇ ਨੇ। ਪਰਵਿੰਦਰ ਜੀ, ਤੁਹਾਡਾ ਵੀ ਬਹੁਤ welcome ਜੀ। ਔਰ ਪ੍ਰਭ ਜੀ ਵੀ ਆਏ ਨੇ। ਪ੍ਰਭ ਜੀ, ਬਹੁਤ ਬਹੁਤ ਤੁਹਾਡਾ thank you ਜੀ ਹੈ। ਲੇਟ ਤੁਹਾਡੇ ਕੋਲ 2 ਮਿੰਟ ਲੈਣੇ ਆ, ਬਿਲਕੁਲ ਧਿਆਨ ਦਿਓ ਮੇਰੀ ਗੱਲ ਵੱਲ। Please listen to me. ਸਿਰਫ 1 ਮਿੰਟ ਦੀ ਸ਼ਾਇਦ ਗੱਲ ਹੋਵੇ।
ਬੜੀ ਖਾਸ ਅਨਾਉਂਸਮੈਂਟ ਕਰਨ ਲੱਗੇ ਆ ਜੀ।
ਮੈਂ ਤੇ ਨਰਿੰਦਰ ਜੀ ਨੇ ਜਿੰਨੀਆਂ ਆਵਾਜ਼ਾਂ ਸੁਣੀਆਂ ਹੈ, ਬਹੁਤ ਵਧੀਆ ਹੈ। ਔਰ ਮੈਂ ਕ੍ਰਾਈਮ ਰਿਪੋਰਟਰ ਦੇ ਨਾਲ ਨਾਲ ਪ੍ਰੋਫੈਸ਼ਨਲੀ ਮਿਊਜ਼ਿਕ ਡਾਇਰੈਕਟਰ ਵੀ ਹਾਂ। Dream recording studio city centre ਉੱਥੇ ਮੇਰਾ ਹੈ। ਔਰ ਜਿੰਨੇ ਵੀ ਸਿੰਗਰ ਹੈ ਇਸ ਪ੍ਰੋਗਰਾਮ ਦੇ ਵਿੱਚ ਪਾਰਟਿਸਿਪੇਟ ਕੀਤਾ ਹੈ, ਜਿੰਨੇ ਵੀ ਅੱਜ ਇੱਥੇ ਸ਼ਿਰਕਤ ਕੀਤੀ ਹੈ, ਉਹਨਾਂ ਵਾਸਤੇ ਇੱਕ ਸਾਡੇ ਵੱਲੋਂ, ਨਰਿੰਦਰ ਜੀ ਵੱਲੋਂ, ਮੇਰੇ ਵੱਲੋਂ ਤੇ ਰਕੇਸ਼ ਜੀ ਵੱਲੋਂ ਇੱਕ ਆਫਰ ਹੈ।
ਜਦੋਂ ਅਸੀਂ ਸਟੂਡੀਓ ਦੇ ਵਿੱਚ ਕੋਈ ਵੀ ਟਰੈਕ ਰਿਕਾਰਡ ਕਰਦੇ ਹਾਂ, ਉਹਦੀ ਮਿਕਸਿੰਗ, ਡਬਿੰਗ, ਮਿਊਜ਼ਿਕ ਵੀ ਵਿੱਚ ਹੁੰਦਾ ਹੈ, ਬੀਟਸ ਵਗੈਰਾ ਸਾਰੀਆਂ ਕਰਦੇ ਹਾਂ। ਜਿੰਨੇ ਤੁਸੀਂ ਟਰੈਕ ਗਾਏ ਆ ਜਾਂ ਹੋਰ ਵੀ ਜਿੰਨੇ ਤੁਸੀਂ ਗਾਉਣੇ ਚਾਹੁੰਦੇ ਹੋ, 10,000 ਰੁਪਇਆ ਅਸੀਂ ਉਹਦੀ ਇੱਕ ਟਰੈਕ ਦੀ ਹੁੰਦੀ ਹੈ, ਪੇਮੈਂਟ ਹੁੰਦੀ ਹੈ, ਜਿਹਦੇ ਵਿੱਚ ਖਰਚਾ ਆਉਂਦਾ ਹੈ। ਲੇਕਿਨ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੀਆਂ ਵਧੀਆ ਆਵਾਜ਼ਾਂ ਨੂੰ ਮੁੱਖ ਰੱਖਦੇ ਹੋਏ ਜਦੋਂ ਮਰਜ਼ੀ ਤੁਸੀਂ 10 ਤਰੀਕ ਤੋਂ ਪਹਿਲੇ ਪਹਿਲੇ ਨਰਿੰਦਰ ਜੀ ਨਾਲ, ਰਕੇਸ਼ ਜੀ ਨਾਲ, ਮੇਰੇ ਨਾਲ, ਪੂਰੀ ਜੀ ਨਾਲ ਤੁਸੀਂ ਰਾਬਤਾ ਬਣਾ ਸਕਦੇ ਹੋ। ਤੁਹਾਡਾ 1000 ਰੁਪਏ ਦੇ ਵਿੱਚ ਸਾਰਿਆਂ ਦਾ ਇੱਕ ਇੱਕ ਟਰੈਕ ਜਿਹੜਾ ਹੈ, ਪ੍ਰੋਫੈਸ਼ਨਲੀ ਮਿਊਜ਼ਿਕ ਦੇ ਨਾਲ ਤੁਹਾਡਾ ਟਰੈਕ ਕਰਾਓਕਿਆਂ ਦੇ ਵਿੱਚ ਰਿਕਾਰਡ ਕੀਤਾ ਜਾਏਗਾ, ਪਲੱਸ ਉਹਨੂੰ ਰਿਲੀਜ਼ ਵੀ ਕੀਤਾ ਜਾਏਗਾ, ਨਾਲ ਹੀ ਉਹਨੂੰ ਲਿਰਿਕਸ ਵੀਡੀਓ ਜਿਹੜੀ ਹੈ ਤੁਹਾਡੀ ਬਣਾ ਕੇ ਅਸੀਂ ਵਧੀਆ ਤੋਂ ਵਧੀਆ ਕੰਪਨੀਆਂ ਦੇ ਵਿੱਚ ਉਹਨੂੰ ਅਸੀਂ ਰਿਲੀਜ਼ ਕਰਾਂਗੇ, ਤਾਂ ਕਿ ਇਹ ਜਿਹੜੀਆਂ ਮਿੱਠੀਆਂ ਸੁਰੀਲੀਆਂ ਆਵਾਜ਼ਾਂ ਨੇ, ਇਸ ਹਾਲ ਤੋਂ ਵੀ ਬਾਹਰ ਨਿਕਲ ਕੇ, ਇਸ ਅੰਮ੍ਰਿਤਸਰ ਤੋਂ ਵੀ ਬਾਹਰ ਨਿਕਲ ਕੇ ਇੱਕ ਦੁਨੀਆ ਦੇ ਕੋਨੇ-ਕੋਨੇ ਤੱਕ ਜਾਵੇ। ਸਾਡਾ ਐਫਰਟਸ ਰਹੇਗਾ ਕਿ ਤੁਹਾਡੀਆਂ ਸੁਰੀਲੀਆਂ ਆਵਾਜ਼ਾਂ ਨੂੰ ਅਸੀਂ ਕਦਰ ਕਰਦੇ ਹਾਂ ਔਰ ਨਾਲ ਹੀ ਇਹਨਾਂ ਨੂੰ ਅਸੀਂ ਵੱਧ ਤੋਂ ਵੱਧ ਪ੍ਰਮੋਟ ਕਰਾਂਗੇ। Thank you ਜੀ।
ਫਿਰ ਸਮਝੋ ਜੀ, ਆਡੀਓ ਟਰੈਕ ਸਿਰਫ 1000 ਰੁਪਏ ਦੇ ਵਿੱਚ।
मेरी आवाज ही पहचान है, इस ग्रुप का एडमिन है राकेश श्रीवास जी। ਨੈਕਸਟ ਇਵੈਂਟ ਸਾਡਾ 27 ਜੁਲਾਈ ਨੂੰ ਹੋ ਰਿਹਾ, ਜੋ ਓਨਲੀ 500 में ਹੋਏਗਾ।
ਨੂੰ ਆਏ ਹੋਏ ਗੈਸਟ ਨੂੰ ਮੇਰਾ ਸਤਿ ਸ਼੍ਰੀ ਅਕਾਲ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਔਰ ਜਿੰਨੇ ਵੀ ਆਏ ਹੋਏ ਗੈਸਟ, ਲੀਡਰਸ, ਸਿੰਗਰਸ, ਉਹਨਾਂ ਦੀ ਮੈਂ ਬਹੁਤ ਰਿਸਪੈਕਟ ਕਰਦੀ ਹਾਂ ਔਰ ਦਿਲੋਂ ਕਰਦੀ ਰਵਾਂਗੀ। ਔਰ ਬਹੁਤ ਸਾਰੇ ਅਜੇ ਪ੍ਰੋਗਰਾਮਸ ਨੇ ਜਿੱਥੇ ਮੈਨੂੰ ਇਨਵਾਈਟ ਕੀਤਾ ਗਿਆ, ਬਹੁਤ ਇੱਜ਼ਤ ਦਿੱਤੀ ਗਈ। ਗੋਡ ਗਿਫਟ ਫਤਿਹ ਪ੍ਰੋਡਕਸ਼ਨ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ। ਔਰ ਮੇਰੀ ਅਰਦਾਸ ਹੈ ਕਿ ਇਹ ਪ੍ਰੋਗਰਾਮ ਇਦਾਂ ਦੇ ਇਵੈਂਟਸ ਹੁੰਦੇ ਰਹਿਣ, ਜਿਸ ਤਰ੍ਹਾਂ ਸਾਡੇ ਬਹਿਲ ਸਾਹਿਬ ਨੇ ਦੱਸਿਆ ਕਿ ਨਸ਼ਾ ਮੁਕਤ ਪੰਜਾਬ, ਬੱਚਿਆਂ ਦਾ ਰੁਝਾਨ ਇਸ ਸਿੰਗਿੰਗ ਦੇ ਵੱਲ ਰੁਝਾਨ ਹੋਏਗਾ, ਹੌਲੀ ਹੌਲੀ ਸਾਡੇ ਮੈਸੇਜ ਜਾਣਗੇ। ਔਰ ਸਾਡੀ ਟੀਮ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਵਧਾਈਆਂ। ਔਰ ਮੈਂ ਆਪਣੇ ਨਰਿੰਦਰ ਸਰ ਵੱਲੋਂ ਕੁਝ ਕਹਿਣਾ ਚਾਹੁੰਦੀ ਹਾਂ, ਕੁਝ ਲਫ਼ਜ਼, ਜ਼ਿਆਦਾ ਟਾਈਮ ਨਹੀਂ ਲਵਾਂਗੀ। ਇਸ ਪਾਰਟੀ ਨੇ ਇੰਨੀ ਕੁ ਜ਼ਿਆਦਾ ਸਾਨੂੰ ਇੱਜ਼ਤ ਦਿੱਤੀ ਆ, ਸ਼੍ਰੋਮਣੀ ਅਕਾਲੀ ਦਲ ਨੇ, ਤੁਹਾਨੂੰ ਅਸੀਂ ਦੱਸ ਨਹੀਂ ਸਕਦੇ। ਸਾਡੀ ਖੇਤਰੀ ਪਾਰਟੀ ਹੈ ਔਰ ਸਾਡੇ ਸਰ ਇੱਥੇ ਖੜੇ ਹੋ ਜਾਂਦੇ, ਜਿਸ ਤਰ੍ਹਾਂ ਮਾਨ ਸਨਮਾਨ, ਧੀਆਂ ਭੈਣਾਂ ਦੀ ਇੱਜ਼ਤ, ਇਸ ਚੀਜ਼ ਨੂੰ ਮੈਂ ਬਹੁਤ ਨੇੜਤਾ ਨਾਲ ਦੇਖਿਆ, ਬਹੁਤ ਇੱਜ਼ਤ ਦਿੱਤੀ ਆ। ਜਿਸ ਤਰ੍ਹਾਂ ਅੱਜ ਇਹਨਾਂ ਨੇ ਇੱਕ ਛੋਟਾ ਜਿਹਾ ਮੈਸੇਜ ਦਿੱਤਾ ਨਸ਼ੇ ਵੱਲੋਂ। ਇਸੇ ਤਰ੍ਹਾਂ ਮੈਂ ਹੀ ਤੁਹਾਨੂੰ ਸਾਰਿਆਂ ਨੂੰ ਕਹਿੰਦੀ ਕਿ ਆਪਣੇ ਪ੍ਰੋਗਰਾਮ, ਇਵੈਂਟਸ ਇਦਾਂ ਦੇ ਕਰਵਾਉਂਦੇ ਰਹੋ, ਜਿਹਦੇ ਵਿੱਚ ਬੱਚਿਆਂ ਦਾ ਰੁਝਾਨ ਇਸ ਪਾਸੇ ਹੋ ਸਕੇ, ਡਾਂਸਿੰਗ, ਸਿੰਗਿੰਗ, ਪੰਜਾਬੀ ਕਲਚਰ। ਸਾਡੀ ਪੰਜਾਬੀ ਜ਼ਬਾਨ ਤੇ ਬਿਲਕੁਲ ਖਤਮ ਹੁੰਦੀ ਜਾ ਰਹੀ ਹੈ। ਇਸ ਕਰਕੇ ਇੱਕ ਪੰਜਾਬੀ ਦਾ ਵੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਆਪਣੇ ਬੱਚਿਆਂ ਨੂੰ ਪੰਜਾਬੀ ਫੋਕ ਸਿੰਗਰ, ਇਹੋ ਜਿਹੇ ਜੋ ਗਾਣੇ ਆ, ਜੋ ਸੌਂਗਸ ਨੇ, ਬੋਲੇ ਜਾਣ, ਜੋ ਸਾਡੀ ਪੰਜਾਬ ਦੇ ਵਿੱਚੋਂ ਪੰਜਾਬੀਅਤ ਨਾ ਖਤਮ ਹੋ ਸਕੇ। ਇਸ ਕਰਕੇ ਸਾਡੀ ਪਾਰਟੀ ਵੱਲੋਂ ਵੀ ਕੋਸ਼ਿਸ਼ ਰਹੇਗੀ, ਸਾਡੇ ਵੱਲੋਂ ਵੀ ਪ੍ਰੋਗਰਾਮ ਕਰਵਾਏ ਜਾਣਗੇ। ਬਸ ਇੰਨਾ ਹੀ ਕਹਿਣਾ ਚਾਹੁੰਦੀ ਹਾਂ। ਬਹੁਤ ਬਹੁਤ ਵਧਾਈਆਂ ਔਰ ਬਹੁਤ ਅੱਗੇ ਤੱਕ ਜਾਓ। Thank you so much. ਔਰ ਨਿੰਦਰ ਸਰ ਨੂੰ ਮੇਰੇ ਵੱਲੋਂ ਵੀ ਬਹੁਤ ਬਹੁਤ thank you ਕਿ ਇਸ ਪ੍ਰੋਗਰਾਮ ਤੇ ਪਹੁੰਚੇ ਨੇ ਔਰ ਸਾਡੇ ਹੋਰ ਪ੍ਰੋਗਰਾਮ ਤੇ ਵੀ ਆਉਂਦੇ ਰਹਿਣਗੇ। Thank you sir.
Madam ਨੇ ਜੋ ਸ਼੍ਰੋਮਣੀ ਅਕਾਲੀ ਦਲ ਬਾਰੇ ਗੱਲ ਕੀਤੀ ਤੁਹਾਡੇ ਨਾਲ, ਪਹਿਲਾਂ ਮੈਂ ਵਾਜਬ ਨਹੀਂ ਸਮਝਿਆ ਵੀ ਮੈਂ ਪ੍ਰੋਗਰਾਮ ਦੂਸਰਾ ਆ, ਸੰਗੀਤ ਦਾ ਆ। ਮੈਂ ਤਾਂ ਹੁਣ ਬੋਲਣ ਲੱਗਾ ਵੀ ਸੁਖਬੀਰ ਬਾਦਲ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸੀ, ਡਿਪਟੀ ਸੀਐਮ, ਤੇ ਉਹਨਾਂ ਨੇ ਗੋਬਿੰਦਗੜ੍ਹ ਕਿਲ੍ਹਾ ਬਣਵਾਇਆ ਸੀ, ਬੜੀ ਜਦੋਜਹਿਦ ਨਾਲ ਖੋਲ੍ਹਿਆ ਸੀ। ਤੇ ਉੱਥੇ ਮੰਨੇ ਪਰਮੰਨੇ ਜਿਹੜੀਆਂ ਹਸਤੀਆਂ ਹਿੰਦੁਸਤਾਨ ਦੀਆਂ, ਜੋ ਰਣਧੀਰ ਕਪੂਰ ਜੀ, ਅਨਿਲ ਕਪੂਰ, ਜੂਹੀ ਚਾਵਲਾ, ਇਹੋ ਜਿਹੀਆਂ ਹੀਰੋਇਨਾਂ ਉੱਥੇ ਬੁਲਾਈਆਂ ਸੀ। ਹਮੇਸ਼ਾ ਹੀ ਅਕਾਲੀ ਦਲ ਨੇ ਸੰਗੀਤ ਨੂੰ, ਪੰਜਾਬ ਦੀਆਂ ਖੇਡਾਂ ਨੂੰ, ਪੰਜਾਬ ਨੂੰ ਉੱਚਾ ਚੁੱਕਣ ਵਾਸਤੇ, ਤੁਸੀਂ ਵੱਖ-ਵੱਖ ਪਾਰਟੀਆਂ ਦੇ ਵਿੱਚ ਸਾਰਿਆਂ ਨਾਲ ਹੀ ਸਹਿਮਤ ਹੋਗੇ, ਕੋਈ ਆਮ ਪਾਰਟੀ 'ਚ, ਕੋਈ ਅਕਾਲੀ ਦਲ 'ਚ, ਕੋਈ ਕਾਂਗਰਸ ਦੇ ਵਿੱਚ, ਭਾਰਤੀ ਜਨਤਾ ਪਾਰਟੀ 'ਚ। ਪਰ ਜੋ ਡਿਵੈਲਪਮੈਂਟ ਅਕਾਲੀ ਦਲ ਨੇ ਕੀਤੀ ਹੈ, ਇੱਕ ਸੋਸ਼ਲ ਮੀਡੀਆ ਤੇ ਬਦਨਾਮ ਕੀਤਾ ਵੀ ਨਸ਼ਾ ਵੇਚਿਆ ਜੀ, ਫਲਾਣ ਕੀਤਾ, ਪਰ ਇਹ ਸਾਰਾ ਕੁਝ ਗਲਤ ਆ। ਮੈਂ ਤੁਹਾਨੂੰ ਬੇਨਤੀ ਕਰਦਾ ਵੀ ਆਓ ਪੰਜਾਬ ਨੂੰ ਬਚਾਈਏ, ਇੱਕ ਵਾਰ ਦੁਬਾਰਾ ਆਪਣੀ ਪਾਰਟੀ ਨੂੰ ਫੇਰ ਲੈ ਕੇ ਆਈਏ, ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਆਈਏ, ਫਿਰ ਪੰਜਾਬ ਆਪਣਾ ਫਿਰ ਇਸ ਡਿਵੈਲਪਮੈਂਟ ਜੋ ਹੋਈ ਆ ਉਸ ਤੋਂ ਦੂਣੀ ਤੀਣੀ ਹੋ ਗਈ। ਸੁਖਬੀਰ ਬਾਦਲ ਇੰਨਾ ਦਮ ਰੱਖਦਾ, ਮਜੀਠੀਆ ਸਾਹਿਬ ਦਮ ਰੱਖਦੇ ਆ, ਮਜੀਠੀਆ ਸਾਹਿਬ ਨੂੰ ਫਸਾਉਣ ਦੀਆਂ ਵੇਖੋ ਕਿਹੜੀਆਂ ਕਿਹੜੀਆਂ ਚਾਲਾਂ ਚੱਲਦੀਆਂ, ਨਜਾਇਜ਼ ਫੜ ਕੇ ਅੰਦਰ ਦੇਤਾ। ਕੋਈ ਨਹੀਂ, ਪਰਮਾਤਮਾ ਨਾਲ ਆ, ਸਾਰਾ ਕੁਝ ਸਹੀ ਹੋਏਗਾ, ਬਾਹਰ ਵੀ ਆਉਣਗੇ, ਪੰਜਾਬ ਦੀ ਬਿਹਤਰੀ ਵਾਸਤੇ ਕੰਮ ਵੀ।